ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਆਪਣੇ ਸਾਰੇ ਜ਼ਿਮੀਂਦਾਰ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ, ਜਿਹੜੀ ਆ ਕਣਕਾਂ ਦੀ ਅਗੇਤੀ ਬਿਜਾਈ ਹੋਈ ਹੋਈ ਹੈ, ਉਹਨਾਂ ਦੇ ਵਿੱਚ ਜਿਵੇਂ ਆਪਾਂ ਤਾਕਤ ਵਾਲੀ ਸਪਰੇਅ ਕਰਦੇ ਹੁੰਦੇ ਆ, ਜਿਵੇਂ ਆਪਾਂ NPK ਸਪਰੇਅ ਕਰਦੇ ਆ, ਉਹ ਸਪਰੇਅ ਕਰਨ ਦਾ ਸਹੀ ਸਮਾਂ ਕਦੋਂ ਹੈ, ਕਦੋਂ ਆਪਾਂ ਜਿਹੜੀ ਆਪਾਂ ਸਪਰੇਅ ਕਰ ਸਕਦੇ ਆ। ਕਿਉਂਕਿ ਕਣਕ ਦੇ ਵਿੱਚ ਜੇ ਆਪਾਂ NPK ਦੀ ਕਿਸੇ ਵੀ ਤਰੀਕੇ ਦਾ ਆਪਾਂ NPK ਦੀ ਆਪਾਂ ਸਪਰੇਅ ਕਰ ਦਿੰਦੇ ਆ, ਇੱਕ ਸਪਰੇਅ ਲਾਜ਼ਮੀ ਆਪਾਂ ਨੂੰ ਕਰਨ ਦੀ ਜ਼ਰੂਰਤ ਹੁੰਦੀ ਹੈ। ਉਹਦੇ ਨਾਲ ਕੀ ਹੁੰਦਾ, ਕਿਉਂਕਿ ਆਪਣੀ ਕਣਕ ਦੇ ਜਿਹੜੇ ਭਾਰੇ ਪੂਰੇ ਐਨ ਮੋਟੇ ਭਾਰੇ ਜਿਹੜੇ ਦਾਣੇ ਬਣਦੇ ਆ। ਅਤੇ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਵੀਰ ਭਰਾ NPK ਦੀ ਜਿਵੇਂ ਬੋਰਨ ਤੱਤ ਹੋ ਗਿਆ, ਇਹ ਸਪਰੇਆਂ ਕਰਦੇ ਆ ਤਾਕਤ ਵਾਲੀ, ਉਹਨਾਂ ਨੂੰ ਰਿਜ਼ਲਟ ਬਾਰੇ ਵੀ ਪਤਾ ਹੈ ਅਤੇ ਫਾਇਦਿਆਂ ਬਾਰੇ ਵੀ ਪਤਾ ਹੀ ਹੈ। ਅਤੇ ਅੱਜ ਦੀ ਵੀਡੀਓ ਆਪਣੀ ਹੈਗੀ ਹੈ ਜੀ, ਜਿਹੜੀ ਆ ਹੁਣ ਕਣਕਾਂ ਤਕਰੀਬਨ ਅਕਤੂਬਰ ਮਹੀਨੇ ਦੇ ਵਿੱਚ ਬਿਜਾਈ ਹੋਈ ਹੋਈ ਹੈ, ਉਹ ਵਾਲੀਆਂ ਜਿਹੜੀਆਂ ਕਣਕਾਂ ਤਕਰੀਬਨ 75 ਤੋਂ 80 ਦਿਨਾਂ ਦੀ ਹੋ ਚੁੱਕੀਆਂ ਨੇ। ਅਤੇ ਹੁਣ ਗੱਲ ਆਉਂਦੀ ਹੈ ਉਹਨਾਂ ਕਣਕਾਂ ਦੇ ਵਿੱਚ ਆਪਾਂ ਕਿਹੜੀ NPK ਦੀ ਆਪਾਂ ਸਪਰੇਅ ਕਰ ਸਕਦੇ ਹੈ। ਆਪਾਂ ਡੋਜ਼ ਬਾਰੇ ਵੀ ਦੱਸੂਗੇ ਤੁਹਾਨੂੰ, ਸਮਾਂ ਵੀ ਦੱਸੂਗੇ ਅਤੇ ਪੂਰੀ ਜਾਣਕਾਰੀ ਤੁਹਾਨੂੰ ਆਪਣੀ ਇਸ ਵੀਡੀਓ ਦੇ ਵਿੱਚ ਮਿਲੂਗੀ। ਤੁਸੀਂ ਵੀਡੀਓ ਨੂੰ ਪੂਰੀ ਦੇਖਣਾ ਹੈ ਅਤੇ ਹੋਰ ਆਪਣੇ ਦੋਸਤ ਮਿੱਤਰਾਂ ਤੱਕ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਹੈ, ਤਾਂ ਕਿ ਹਰ ਇੱਕ ਵੀਰ ਭਰਾ ਤੱਕ ਜਿਹੜੀ ਆਪਣੀ ਜਾਣਕਾਰੀ ਹੈ ਉਹ ਪਹੁੰਚ ਸਕੇ। ਹਾਂਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹਦੇ ਫਾਇਦਿਆਂ ਬਾਰੇ ਦੱਸ ਦਵਾਂ। ਆਪਾਂ ਨੂੰ ਲੋੜ ਕੀ ਹੁੰਦੀ ਹੈ, ਕਿਉਂਕਿ ਜਦੋਂ ਆਪਣੀ ਕਣਕ ਨਿਸਾਰਾ ਕਰਦੀ ਹੈ, ਗੋਭ ਦੀ ਅਵਸਥਾ ਦੇ ਵਿੱਚ ਹੁੰਦੀ ਹੈ, ਉਦੋਂ ਜਿਹੜੀ ਆਪਣੀ ਕਣਕ ਨੂੰ ਭੋਜਨ ਦੀ ਜ਼ਰੂਰਤ ਹੁੰਦੀ ਹੈ, ਮਤਲਬ ਤੱਤਾਂ ਦੀ ਜ਼ਰੂਰਤ ਹੁੰਦੀ ਹੈ। ਜੇ ਆਪਾਂ ਉਹਨੂੰ ਸਾਰੇ ਤੱਤ ਆਪਾਂ ਪੂਰੇ ਕਰੂਗੇ ਤਾਂ ਜਿਹੜਾ ਉਹ ਵਧੀਆ ਤਰੀਕੇ ਨਾਲ ਪੂਰੇ ਐਨ ਪ੍ਰੋਪਰ ਜਿਹੜੇ ਮੋਟੇ ਭਾਰੇ ਦਾਣਿਆਂ ਦੀ ਗਿਣਤੀ ਵੀ ਵਧੂਗੀ, ਉਹ ਬਣਾ ਸਕੂਗਾ ਬੂਟਾ। ਉਹਦੇ ਲਈ ਆਪਾਂ ਨੂੰ ਕਰਨਾ ਕੀ ਪਊਗਾ, ਆਪਾਂ ਨੇ ਨਾਈਟ੍ਰੇਟ, ਫਾਸਫੋਰਸ ਅਤੇ ਪੋਟਾਸ਼, ਮੇਨ ਤੱਤ ਪੋਟਾਸ਼ ਵੀ ਆਪਾਂ ਪੂਰਾ ਕਰਨਾ। ਉਹ ਤੱਤ ਜਿਹੜੇ ਪੂਰੇ ਕਰਨ ਲਈ ਆਪਾਂ ਜਿਵੇਂ NPK spray ਆਪਾਂ ਕਰਨੀ ਜ਼ਰੂਰੀ ਹੈ। ਤੁਸੀਂ 0-52-34 ਦੀ ਵੀ ਸਪਰੇਅ ਕਰ ਸਕਦੇ ਹੋ, ਪਰ ਵੱਧ ਬੈਨੀਫਿਟ ਹੈਗਾ ਇਹ ਜੀ 13-0-45 ਦਾ NPK ਦਾ, ਕਿਉਂਕਿ ਆਪਾਂ ਬਿਜਾਈ ਸਮੇਂ ਆਪਾਂ ਫਾਸਫੋਰਸ ਤਾਂ ਪਾਈ ਹੋਈ ਹੁੰਦੀ ਹੈ ਅਤੇ ਫਾਸਫੋਰਸ ਦੀ ਆਪਾਂ ਨੂੰ ਇਸ ਕਰਕੇ ਆਪਾਂ ਜ਼ਮੀਨ ਦੇ ਵਿੱਚ ਪਾਈ ਹੋਈ ਹੈ। ਆਪਾਂ ਨੂੰ ਲੋੜ ਹੈ ਪੋਟਾਸ਼ ਅਤੇ ਨਾਈਟ੍ਰੇਟ ਦੀ, ਇਸ ਕਰਕੇ ਆਪਾਂ 1.5 ਤੋਂ 2 ਕਿਲੋ, 1 ਕਿਲੋ ਵੀ ਆਪਾਂ ਕਰ ਸਕਦੇ ਹਾਂ। ਤੁਸੀਂ ਪਾਣੀ ਦੇ ਹਿਸਾਬ ਦੇ ਨਾਲ, ਜੇ ਤੁਸੀਂ 100 ਲੀਟਰ ਪਾਣੀ ਲਗਾ ਰਹੇ ਹੋ ਤਾਂ 1 ਕਿਲੋ ਬਹੁਤ ਹੈ। ਜੇ ਤੁਸੀਂ 150 ਲੀਟਰ ਪਾਣੀ ਲਗਾ ਰਹੇ ਹੋ ਤਾਂ ਤੁਸੀਂ 1.5 ਕਿਲੋ ਤੱਕ ਜਿਹੜਾ NPK 13-0-45 ਦੀ ਤੁਸੀਂ ਸਪਰੇਅ ਕਰ ਸਕਦੇ ਹੋ। ਤੁਹਾਨੂੰ ਇਸ ਚੀਜ਼ ਦਾ ਬੈਨੀਫਿਟ ਮਿਲੂਗਾ, ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ। ਨਾਲ ਜਿਹੜਾ ਤੁਸੀਂ 80% 80 ਗ੍ਰਾਮ ਤੱਕ ਤੁਸੀਂ ਬੋਰਨ ਤੱਤ ਨੂੰ ਵੀ ਐਡ ਕਰ ਸਕਦੇ ਹੋ ਤੇ ਬੈਨੀਫਿਟ ਤੁਹਾਨੂੰ ਇਸ ਚੀਜ਼ ਦੇ ਜ਼ਰੂਰ ਮਿਲਣਗੇ। ਤੇ ਕਣਕ ਦੇ ਵਿੱਚ ਸਮਾਂ ਹੈਗਾ ਜੀ ਸਪਰੇਅ ਕਰਨ ਦਾ ਗੋਭ ਸਮੇਂ, ਜਿਵੇਂ ਹੁਣ ਅਗੇਤੀਆਂ ਕਣਕਾਂ ਇਹ 75 ਤੋਂ 80 ਦਿਨਾਂ ਦੀਆਂ ਹੋ ਚੁੱਕੀਆਂ ਨੇ, ਉਹਨਾਂ ਕਣਕਾਂ ਦੇ ਵਿੱਚ ਜਿਹੜਾ ਹੁਣ ਪੂਰਾ ਟਾਈਮ ਹੈ, ਆਪਾਂ ਜਿਹੜੀ ਸਪਰੇਅ ਹੁਣ ਆਪਾਂ ਕਰ ਸਕਦੇ ਹਾਂ, ਪੂਰਾ ਐਨ ਪ੍ਰੋਪਰ ਉਹਦੇ ਵਿੱਚ ਟਾਈਮ ਹੈ ਤੇ ਹੁਣ ਜਿਹੜੀ ਆਪਾਂ ਉਹਨਾਂ ਦੇ ਵਿੱਚ ਆਪਾਂ ਸਪਰੇਅ ਕਰ ਸਕਦੇ ਹਾਂ। ਜੇ ਆਪਾਂ ਸਪਰੇਅ ਨੂੰ ਲੇਟ ਕਰੂਗੇ, ਉਹਦਾ ਫਿਰ ਆਪਾਂ ਨੂੰ ਬੈਨੀਫਿਟ ਨਹੀਂ ਮਿਲਦਾ, ਕਿਉਂਕਿ ਜਿਹੜਾ ਆਪਣਾ ਦਾਣਿਆਂ ਦੀ ਗਿਣਤੀ ਆਪਣੀ ਬਣ ਚੁੱਕੀ ਹੁੰਦੀ ਹੈ। ਜੇ ਆਪਾਂ ਸੋਚੀਏ ਵੀ ਆਪਾਂ ਇਕੱਠਾ ਮਿਕਸ ਦਵਾ ਆਪਾਂ ਕਰਾਂਗੇ, ਜਿਵੇਂ ਤੇਲੇ ਵਾਲੀ ਵੀ ਮਿਕਸ ਕਰਕੇ ਆਪਾਂ ਸਾਰੀਆਂ ਦਵਾਈਆਂ ਨੂੰ ਆਪਾਂ ਰਲਾ ਕੇ ਆਪਾਂ ਸਪਰੇਅ ਕਰ ਦੇਵਾਂਗੇ, ਕਿਉਂਕਿ ਵੀ ਵਾਰ-ਵਾਰ ਆਪਾਂ ਕਾਹਨੂੰ ਘੁੰਮਣਾ, ਇਹ ਸਮੇਂ ਸਿਰ ਹੀ ਕਰਨੀ ਜ਼ਰੂਰੀ ਹੈ। ਜਿਵੇਂ ਜੇ ਆਪਾਂ ਹੁਣ ਇਹਦੀ ਆਪਾਂ ਸਪਰੇਅ ਕਰ ਦੇਵਾਂਗੇ 80 ਤੋਂ 85 ਦਿਨਾਂ ਦੀ ਕਣਕ ਦੇ ਉੱਤੇ, ਆਪਾਂ ਨੂੰ ਪੂਰਾ ਐਨ ਪ੍ਰੋਪਰ ਬੈਨੀਫਿਟ ਮਿਲੂਗਾ। ਬਾਕੀ ਆਪਣੀ ਵੀਡੀਓ ਨੂੰ ਤੁਸੀਂ ਸਾਰੇ ਜਾਣੇ ਦੱਬ ਕੇ ਸ਼ੇਅਰ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਵੀਡੀਓ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ ਜੀ।